ਸੰਵਿਧਾਨ ਨਾਲ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਭੀਮ ਆਰਮੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭੀਮ ਆਰਮੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇੱਕ ਸਾਡਾ ਇੱਕ ਜੋ ਸੰਵਿਧਾਨ ਸੇ ਟਕਰਾਏਗਾ,
ਜਿੰਦਾਬਾਦ। ਜਿੰਦਾਬਾਦ। ਚੂਰ ਚੂਰ ਹੋ ਜਾਏਗਾ।
ਜੋ ਸੰਵਿਧਾਨ ਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਅੱਜ ਕੀ ਨਾਮ?
ਮੇਰਾ ਨਾਮ ਡਾਕਟਰ ਜੋਗਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਠਿੰਡਾ।
ਅੱਜ ਕਿਸ ਤਰ੍ਹਾਂ ਦਾ ਪ੍ਰੋਟੈਸਟ ਹੈ, ਕੀ ਮੰਗ ਹੈਗੀ ਹੈ? ਪੂਰੇ ਦੇਸ਼ ਵਿੱਚ ਪ੍ਰੋਟੈਸਟ ਕੀਤੇ ਜਾ ਰਹੇ ਹਨ।
ਅੱਜ ਸਾਡੀ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਦੀ ਜੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ। ਪਿਛਲੇ ਦਿਨੀ ਜੋ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈ ਆਰਟੀਕਲ ਤਿੰਨ ਸੌ ਇਕਤਾਲੀ, ਆਰਟੀਕਲ ਤਿੰਨ ਸੌ ਬਿਆਲੀ ਦੇ ਵਿਰੁੱਧ, ਉਸ ਦੇ ਵਿਰੁੱਧ ਜੋ ਫੈਸਲਾ ਆਇਆਗਾ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਵੱਲੋਂ ਸਾਡੀਆਂ ਕਾਸਟਾਂ ਨੂੰ ਉੱਨੀ ਸੌ ਇਕੱਤੀ ਦੇ ਵਿੱਚ ਅੰਗਰੇਜ਼ ਸਰਕਾਰ ਤੋਂ ਲੋਥੀਅਨ ਕਮੇਟੀ ਦੇ ਦੁਆਰਾ ਇੱਕ ਮਾਲਾ ਵਿੱਚ ਪਰੋਇਆ ਗਿਆ ਸੀ, ਜਿਸ ਦੇ ਤਹਿਤ ਸਾਨੂੰ ਅਧਿਕਾਰ ਮਿਲੇ ਸੀ ਡਿਪਰੈਸਡ ਕਲਾਸਿਸ ਨੂੰ, ਉਹ ਅਧਿਕਾਰਾਂ ਨੂੰ ਮਨੂਵਾਦੀ ਸਰਕਾਰਾਂ ਵੱਲੋਂ, ਇਸ ਆਰਐਸਐਸ ਵੱਲੋਂ ਚੱਲਦੀਆਂ ਚਾਲਾਂ ਦੇ ਦੌਰਾਨ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਿੱਧੇ ਸਾਡੇ ਤੇ ਅਟੈਕ ਨਹੀਂ ਕਰਦੇ, ਇਹ ਵਾਇਆ ਸੁਪਰੀਮ ਕੋਰਟ ਅਟੈਕ ਕਰਦੇ ਹੈ, ਜਿਸ ਵਿੱਚ ਸੱਤ ਜੱਜ ਬੈਠੇ ਸੀਗੇ। ਇਹ ਫੈਸਲਾ ਜਿਹੜਾ ਹੈਗਾ ਹੁੰਦਾ ਕਿਸੇ ਹੋਰ ਲਈ ਹੈ, ਪਰ ਇਹਨੂੰ ਇੰਪਲੀਮੈਂਟ ਸਾਡੇ ਤੇ ਕਰਦੇ ਆ। ਅਸੀਂ ਸੰਵਿਧਾਨ ਦੇ ਨਾਲ ਛੇੜਛਾੜ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਭੈਣ ਕੁਮਾਰੀ ਮਾਇਆਵਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇ ਸਾਨੂੰ ਆਪਣੀਆਂ ਜਾਨਾਂ ਵੀ ਕੁਰਬਾਨ ਕਰਨੀਆਂ ਪਈਆਂ, ਅਸੀਂ ਆਪਣੀਆਂ ਜਾਨਾਂ ਨੂੰ ਕੁਰਬਾਨ ਕਰਨ ਤੋਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਸੰਵਿਧਾਨ ਦੇ ਨਾਲ ਜਾਂ ਸਾਡੇ ਹਿੱਤਾਂ ਦੇ ਨਾਲ ਜਾਂ ਸਾਡੇ ਹੱਕਾਂ ਦੇ ਨਾਲ ਛੇੜਛਾੜ ਸਾਨੂੰ ਕਦੇ ਵੀ ਬਰਦਾਸ਼ਤ ਨਹੀਂ ਹੋਈ।